ਚਲੋ ਚੱਲੀ ਗਿਆ ਜੱਕਾ, ਠੀਕ ਆ, ਕਾਰੋਬਾਰ ਕਰੀ ਗਿਆ ਆਪਦਾ ਦੁਕਾਨ ਤੇ ਆ ਕੇ ਕਰੋਨਾ ਦੇ ਟਾਈਮ। ਤੇ ਉਦੋਂ ਟਾਈਮ ਇਹੋ ਜਿਹਾ ਆਇਆ ਗਾ, ਠੀਕ ਆ ਨਾ, ਵੀ ਮੋਬਾਈਲ ਦਾ ਜਿਹੜਾ ਸਰਕਲ ਸੀ ਉਹ ਇੰਨਾ ਜ਼ਿਆਦਾ ਵਧਿਆ, ਸਾਰੇ ਸਕੂਲਾਂ ਦਾ ਕੰਮ, ਜਿਹੜੇ ਬੱਚਿਆਂ ਨੂੰ ਵਿਚਾਰੇ ਸਕੂਲਾਂ 'ਚ ਜਾਂਦੇ ਤੇ ਮਾਂ ਬਾਪਾਂ ਨੂੰ ਮੋਬਾਈਲ ਲੈਣੇ ਪੈ ਗਏ। ਮੋਬਾਈਲਾਂ ਦਾ ਸਾਡਾ ਤਾਂ ਰਿਪੇਅਰ ਦਾ ਕੰਮ ਸੀ, ਉਹ ਕਿਸੇ ਕੋਲ ਟੁੱਟਿਆ ਹੋਇਆ ਸੀ, ਉਹਨੇ ਵਿਚਾਰੇ ਨੇ ਉਹ ਵੀ ਠੀਕ ਕਰਾਇਆ, ਕਿਸੇ ਕੋਲ ਊਂ ਪਿਆ ਸੀ, ਕਿਵੇਂ ਮਰਜ਼ੀ ਲਾ ਲਓ ਵੀ ਵਧੀਆ ਉਦੋਂ ਪ੍ਰਮਾਤਮਾ ਨੇ ਵਧੀਆ ਹੱਥ ਫੜਿਆ। ਐਂ ਕੋਈ ਕਈ ਦੁਕਾਨਦਾਰ ਵਿਚਾਰੇ ਉਹ ਟਾਈਮ ਦੇ, ਜਿਵੇਂ ਉਹ ਸੀਜ਼ਨ ਦੇ ਵਿੱਚ ਫੇਲ ਵੀ ਬਹੁਤ ਹੋਏ ਹੋਣਗੇ, ਹਨਾ। ਕਈਆਂ ਦੀਆਂ ਨੌਕਰੀਆਂ ਵੀ ਗਈਆਂ ਨੇ, ਕਈਆਂ ਨੇ ਵਿਚਾਰਿਆਂ ਨੇ ਮੰਨ ਲਓ ਵੀ ਉਹ ਦੌਰ ਆਇਆ ਸੀ ਜਿਹੜਾ ਉਹ ਬਹੁਤ ਕੁਝ ਲੈ ਕੇ ਗਿਆ ਗਾ, ਕਿ ਬਹੁਤ ਬੰਦਿਆਂ ਦੀਆਂ ਖੁਸ਼ੀਆਂ ਲੈ ਗਿਆ ਉਹ, ਕਈਆਂ ਨੂੰ ਉਹ ਸਕਸੈਸ ਕਰ ਗਿਆ, ਹਨਾ। ਟਾਈਮ ਦਾ ਨਹੀਂ ਕੋਈ ਪਤਾ ਹੁੰਦਾ ਕਦੋਂ ਬਦਲ ਜੇ ਬੰਦੇ ਦਾ। ਨਾ ਤਾਂ ਕਿਸੇ ਨੂੰ ਕਹਿੰਦੇ ਨੀ ਹੁੰਦੇ ਗਰੀਬੀ ਵੇਲੇ ਵੀ ਆਪਾਂ ਕੋਈ ਐਵੇਂ ਦੀ ਗੱਲ ਕਹੋ ਚੁੱਭਵੀਂ ਜਿਹੜੀ ਬੰਦਾ ਆਪਦੇ ਦਿਲ ਤੇ ਰੱਖੇ, ਤੇ ਨਾ ਕਿਸੇ ਨੂੰ ਮੰਨ ਲਓ ਵੀ ਕਿਸੇ ਨੂੰ ਵਧਵਾਂ ਬੋਲ ਬੋਲੋ, ਠੀਕ ਆ। ਹਾਂ, ਜੇ ਨਹੀਂ ਆਪਾਂ ਕਿਸੇ ਦਾ ਕੁਝ ਕਰ ਸਕਦੇ ਤਾਂ ਉਹਨੂੰ ਨੈਗੇਟਿਵ ਨਾ ਕਰੋ। ਮੈਂ ਬਹੁਤ ਵਾਰ ਨੋਟ ਕਰਦਾ ਹੁੰਦਾ, ਜੇ ਕੋਈ ਚੀਜ਼ ਬੰਦਾ ਲੈਣ ਆਇਆ ਇੱਥੇ ਦੁਕਾਨ ਤੇ ਤਾਂ ਇੱਕ ਦੋ ਬੰਦੇ ਉਹਦੇ ਨਾਲ ਹੁੰਦੇ ਨੇ ਐਵੇਂ ਦੇ, ਉਹਨੂੰ ਕਹਿਣਗੇ, "ਨਹੀਂ ਯਾਰ, ਫਲਾਣਾ ਬੰਦਾ ਤਾਂ ਇਹ ਚੀਜ਼ ਲੈ, ਇਹਦਾ 1000 ਰੁਪਏ ਦੀ ਆ, ਨਾ ਯਾਰ, ਤੂੰ ਨਵਾਂ ਲੈ ਲਈਂ।" ਚੀਜ਼ ਗਿਰ ਕੇ ਟੁੱਟਿਆ, ਹੁਣ ਆਹ ਮੋਬਾਈਲ ਬੰਦੇ ਨੇ ਗੇਰ ਕੇ ਤੋੜਿਆ, ਮੰਨ ਲਓ ਕੱਲ੍ਹ ਨੂੰ ਨਵਾਂ ਲੈ ਲਿਆ ਉਹਨੇ, ਉਹ ਦੂਜਾ ਨਵਾਂ ਵੀ ਤਾਂ ਗੇਰ ਕੇ ਟੁੱਟ ਸਕਦਾ। ਕਿੱਥੇ ਤਾਂ 1000 ਰੁਪਏ 'ਚ ਠੀਕ ਹੋ ਜੇ, ਠੀਕ ਹੈ, ਕਿੱਥੇ ਉਹ ਨਵਾਂ ਲਊਗਾ 10-15 ਹਜ਼ਾਰ ਰੁਪਇਆ ਲਊਗਾ। ਉਹ ਜਿਹੜੇ ਨਾਲ ਵਾਲੇ ਹੁੰਦੇ ਨੇ, ਉਹ ਇਹੀ ਹੁੰਦੇ ਨੇ ਉਹ, ਠੀਕ ਹੈ, ਵੀ ਨਵਾਂ ਲੈ ਲਈਂ ਯਾਰ, ਅਗਲਾ ਕਹਿੰਦਾ ਯਾਰ ਮੈਂ ਤਾਂ ਨਵਾਂ ਹੀ ਲੈ ਲੂੰ, ਕਿੱਥੇ ਅਗਲੇ ਦਾ 1000 'ਚ ਕੰਮ ਚੱਲਦਾ ਗਾ, ਕਿੱਥੇ ਵਾਲਾ ਉਹ ਬੰਦੇ ਕੰਮ ਨਹੀਂ ਕਰਨ ਦਿੰਦੇ ਅਗਲੇ ਨੂੰ। ਲੈ ਹੁਣ ਤੂੰ ਜੂਸ ਦੀ ਰੇਹੜੀ ਲਾਏਂਗਾ, ਹੁਣ ਤੂੰ ਕੁਲਚੇ ਵੇਚੇਂਗਾ, ਹੁਣ ਕਿਸੇ ਦੀ ਦੁਕਾਨ ਤੇ ਤੂੰ ਕੰਮ ਸਿੱਖੇਂਗਾ, ਲੈ ਮੋਬਾਈਲਾਂ ਦਾ ਵੀ ਕੋਈ ਕੰਮ ਆਗਾ, ਇਹ ਕੰਮ ਚੋਂ ਕਿਸੇ ਨੇ ਕੀ ਕੱਢਿਆ? ਵੀ ਸਾਰੇ ਤਰ੍ਹਾਂ ਦੀ ਦੁਨੀਆ, ਕੰਮ ਕਰੋ, ਕੋਈ ਦਿੱਕਤ ਨਹੀਂ ਕੰਮ ਦਾ ਯਾਰ। ਕੰਮ 'ਚ ਕਾਹਦਾ ਮਿਹਣਾ ਹੁੰਦਾ? ਕੋਈ ਮਿਹਣਾ ਨਹੀਂ, ਮੈਂ ਤਾਂ ਨਹੀਂ ਮੰਨਦਾ ਵੀ ਕੰਮ 'ਚ ਕੋਈ ਮਿਹਣਾ ਗਾ। ਪਰ ਅਸੀਂ ਤਾਂ ਉੱਥੇ ਬਾਹਰ, ਅਸਲ 'ਚ ਬੰਦੇ ਨੂੰ ਕਹਿੰਦੇ ਨੇ ਜਦੋਂ ਪੈਂਦੀ ਆ ਉਦੋਂ ਪਤਾ ਲੱਗਦਾ। ਬਾਹਰ ਭਾਂਡੇ ਵੀ ਧੋਤੇ ਨੇ, ਠੀਕ ਆ, ਪੋਚੇ ਵੀ ਲਾਏ ਨੇਗੇ, ਚੌਲ ਬਣਾਏ, ਰਾਜਮਾਂਹ, ਜਿਹੜਾ ਮਰਜ਼ੀ ਕੁਛ, ਸਾਰਾ ਕੁਛ ਹੀ ਕਰਿਆ ਕਿਚਨ ਦਾ। ਕਦੇ ਨਹੀਂ ਸੋਚਿਆ ਸੀਗਾ ਉੱਥੇ ਬਥੇਰੇ ਸਾਡੇ ਨਾਲ ਤੇ ਬਥੇਰੇ ਕਰਦੇ ਵੀ ਨਹੀਂ ਤੇ ਡੱਕਾ ਵੀ ਨਹੀਂ ਤੋੜਦੇ ਤੇ ਆਪਾਂ ਤਾਂ ਨਹੀਂ ਕਦੇ ਸੋਚਿਆ ਸੀਗਾ। ਉਰੇ ਵੀ ਆਪਾਂ ਨੇ ਤਾਂ ਕਦੇ ਨਹੀਂ ਸੋਚਿਆ ਮੈਂ ਦੁੱਧ ਲੈ ਕੇ ਆਉਣਾ ਗਾ ਹੁਣ ਪਿੰਡੋਂ, 10-12 ਘਰਾਂ ਦਾ ਦੁੱਧ ਲੈ ਕੇ ਆਉਣਾ ਗਾ ਮੈਂ ਗੱਡੀ 'ਚ, ਡਿੱਗੀ 'ਚ ਰੱਖ ਲਿਆਉਣਾ, ਠੀਕ ਆ, ਮਹੀਨੇ ਬਾਅਦ ਅਗਲਾ ਪੈਸੇ ਦੇ ਦਿੰਦਾ ਗਾ, ਮੈਨੂੰ ਕੀ ਚੱਕਰ ਆਗਾ। ਸਾਡੇ ਘਰੇ ਕੰਮ ਕਰਦੀ ਮੇਰੀ ਮਾਤਾ ਕੰਮ ਕਰਦੀ, ਮੇਰਾ ਲਾਣੇਦਾਰ, ਮੇਰੀ ਭਰਜਾਈ, ਘਰ ਵਾਲੀ ਮੇਰੀ ਜੌਬ ਕਰਦੀ ਹੈਗੀ, ਮੈਂ ਤੇ ਮੇਰਾ ਭਾਈ ਦੁਕਾਨ ਤੇ ਹੁੰਦਾ, ਭਾਈ ਨਾਲੇ ਮੇਰਾ ਖੇਤੀ ਕਰਦਾ ਗਾ।
ਠੀਕ ਆ, ਕੰਮ 'ਚ ਕਾਹਦੀ ਸ਼ਰਮ ਆ ਜੀ? ਕੰਮ ਤਾਂ ਬੰਦੇ ਦਾ ਕਰਮ ਆ। ਮੇਰਾ ਲਾਣੇਦਾਰ ਤਾਂ ਹੀ ਕਹਿੰਦਾ, ਕੰਮ ਤਾਂ ਕਰਮ ਆ ਬੰਦੇ ਦਾ, ਕੰਮ ਤਾਂ ਬੰਦੇ ਦਾ ਭਾਗ ਆ, ਠੀਕ ਆ। ਜਿੰਨਾ ਕਰਾਂਗੇ ਓਨਾ ਖਿਲੂਗਾ। ਜਿੰਨਾ ਆਪਾਂ ਸੋਚੀ ਜਾਵਾਂਗੇ ਵੀ ਪ੍ਰਮਾਤਮਾ ਨੇ ਐਂ ਕਰਤਾ ਜੀ ਐਂ, ਹਰ ਕੁਝ ਪ੍ਰਮਾਤਮਾ ਤੇ ਨਹੀਂ ਹੈਗਾ। ਕਿਤੋਂ ਨਾ ਕਿਤੋਂ ਸ਼ੁਰੂ ਕਰੋ। ਕਿਸੇ ਵੀ ਬੰਦੇ ਨੂੰ ਕੋਈ ਵੀ ਕੋਈ ਪ੍ਰਮੋਸ਼ਨ ਕਰਨੀ ਆ, ਕੋਈ ਚਾਰ ਬੰਦਿਆਂ ਨੂੰ ਕਹਿਣਾ, ਕੋਈ ਉਦਘਾਟਨ ਕਰਨਾ ਗਾ, ਚਾਰ ਬੰਦਿਆਂ ਨੂੰ ਕਹਿਣਾ ਵੀ ਹਾਂ ਭਾਈ ਆਹ ਬੰਦੇ ਨੇ ਕੰਮ ਕਰਿਆ, ਇਹਨੂੰ ਸਪੋਰਟ ਕਰੋ। ਪਹਿਲ ਦੇ ਆਧਾਰ ਤੇ ਕਹਾਂਗੇ ਵੀ ਬੰਦੇ ਵੀ ਭੇਜਾਂਗੇ, ਚਾਰ ਕਸਟਮਰ ਵੀ ਭੇਜਾਂਗੇ, ਕੰਮ ਵੀ ਚਲਵਾਵਾਂਗੇ ਅਗਲੇ ਦਾ। ਪਰ ਸ਼ੁਰੂ ਕਰੋ ਮੇਰਾ ਵੀਰ। ਜਿਹੜੇ ਤੁਸੀਂ ਖਾਸ ਕਰਕੇ ਪਿੰਡਾਂ 'ਚ ਬੈਠੇ ਹੋ, ਇਹਨੂੰ ਇਹ ਨਾ ਲੈ ਜਾਓ ਵੀ ਇਕੱਲਾ ਮੈਂ ਤਾਂ ਜੀ ਜੱਟਾਂ ਦੇ ਜਵਾਕਾਂ ਨੂੰ ਕਹਿਣਾ ਗਾ। ਨਾ, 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 ਸਾਰੇ ਜੱਟਾਂ ਦੇ, ਰਮਦਾਸੀਆਂ ਦੇ, ਮਜ਼੍ਹਬੀਆਂ ਦੇ, ਘੁਮਾਰਾਂ ਦੇ, ਛੀਂਬਿਆਂ ਦੇ, ਜਿਹੜਾ ਵੀ ਕੰਮ ਕਰ ਸਕਦੇ ਨੇ ਬਾਈ ਜੀ, ਕੰਮ ਕਰੋ। ਕੋਈ ਦੁਕਾਨਦਾਰ ਕਰੋ, ਕੋਈ ਕੈਟਰਿੰਗ ਕਰੋ, ਸ਼ਟਰਿੰਗ ਕਰੋ, ਹਲਵਾਈ ਦਾ ਕਰੋ, ਕੋਈ ਮੋਮੋਜ਼ ਦੀ ਰੇਹੜੀ ਲਾਓ, ਜੂਸ ਦੀ ਰੇਹੜੀ ਲਾਓ, ਗੋਲ ਗੱਪਿਆਂ ਦੀ ਰੇਹੜੀ ਲਾਓ, ਕੁਛ ਵੀ ਕਰੋ, ਜਿਹੜਾ ਕੰਮ ਫਸਦਾ ਸ਼ੁਰੂ ਕਰ ਦਿਓ। ਠੀਕ ਆ? ਜਦੋਂ ਚੱਲ ਗਿਆ ਯਾਰ, ਗੱਡੀ ਲੈ ਕੇ ਆਉਣ ਲੱਗ ਜਾਓ ਉਹਦੀ, ਕੋਈ ਤੁਹਾਨੂੰ ਕਹਿੰਦਾ? ਜਦੋਂ ਕੰਮ ਚੱਲ ਗਿਆ, ਚਾਰ ਬੰਦੇ ਰੱਖ ਲਿਓ, ਆਰਾਮ ਨਾਲ ਕੱਪੜੇ ਪਾ ਕੇ ਖੜੋ, ਬਾਊ ਜੀ ਬਣ ਕੇ, ਲੋੜ ਹੀ ਨਹੀਂ, ਪਰ ਉਹਨੂੰ ਚਲਾਓ, ਸ਼ੁਰੂ ਤਾਂ ਕਰੋ ਕਿਤੋਂ। ਯੂਪੀ ਬਿਹਾਰ ਚੋਂ ਆ ਕੇ ਬੰਦੇ ਮੈਂ ਆਪ ਦੇਖਦਾ ਡੇਲੀ, ਕੱਲ੍ਹ ਨੂੰ ਸਵੇਰੇ ਦਿਖਾ ਦੂੰਗਾ ਤੁਹਾਨੂੰ ਵੀਡੀਓ ਪਾ ਕੇ, ਘੱਟੋ ਘੱਟ 25-30 ਬੰਦੇ ਇੱਥੇ ਰੰਗ ਵਾਲੇ, ਪਹਿਲਾਂ ਪੰਜਾਬੀ ਮੁੰਡੇ ਲੱਗੇ ਹੋਏ ਤੇ ਮੇਰੇ ਸਾਹਮਣੇ ਰੰਗ ਦਾ ਕੰਮ ਸੀਗਾ, ਪੰਜਾਬੀ ਮੁੰਡੇ ਆਉਂਦੇ ਹੁੰਦੇ ਤੇ ਰਾਮਾ ਹਾਰਡਵੇਅਰ ਆ ਮੇਰੇ ਸਾਹਮਣੇ ਉੱਥੇ, ਹੁਣ ਸਾਰੇ ਪਰਦੇਸੀ ਆਉਂਦੇ ਨੇ ਉੱਥੇ। ਬਾਈ ਜੀ ਸ਼ੁਰੂ ਕਰੋ, ਠੀਕ ਆ? ਧੰਨਵਾਦ, ਠੀਕ ਠਾਕ ਹੋਵੋਗੇ।